ਨਸ਼ਿਆਂ ਵਿਰੁੱਧ ਚੱਲ ਰਹੀ ਜੰਗ ਦੌਰਾਨ ਇੱਕ ਵੱਡੀ ਸਫਲਤਾ ਵਿੱਚ ਤਰਨਤਾਰਨ ਪੁਲਿਸ ਨੇ ਇੱਕ ਮਹਿਲਾ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ 4 ਕਿਲੋ ਹੈਰੋਇਨ ਜ਼ਬਤ ਕਰਕੇ ਇੱਕ ਨਸ਼ਾ ਤਸਕਰੀ ਕਾਰਟਲ ਦਾ ਪਰਦਾਫਾਸ਼ ਕੀਤਾ। ਇਸ ਸੰਬੰਧੀ ਐਸਐਸਪੀ ਤਰਨਤਾਰਨ ਅਭਿਮਨਿਊ ਰਾਣਾ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਗ੍ਰਿਫਤਾਰੀਆਂ ਅਤੇ ਬਰਾਮਦਗੀਆਂ ਹੋਣ ਦੀ ਸੰਭਾਵਨਾ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਹੋਈ ਹੈ 1 ਮਾਰਚ ਤੋਂ, ਤੇ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਬਈ 31 ਮਈ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਆਪਾਂ ਬਣਾਉਣਾ ਹੈ, ਉਹਦੇ ਤਹਿਤ ਹੀ ਸਾਡੀ ਸੀਆਈਏ ਦੀ ਟੀਮ, ਐਸਪੀ ਆਪਣੇ ਅਜੇਰਾਜ ਸਿੰਘ, ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਆਪਣੇ ਮਾਂ ਤੇ ਪੁੱਤ ਨੇ, ਧਨੋਏ ਖੁਰਦ ਦੇ ਰਹਿਣ ਵਾਲੇ ਹੈ ਤੇ ਉਹ ਨਸ਼ੇ ਦਾ ਕਾਰੋਬਾਰ ਕਰਦੇ ਹੈ। ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਜਦੋਂ ਉੱਥੇ ਰੇਡ ਕੀਤੀ ਜਾਂਦੀ ਹੈ ਤੇ ਘਰੋਂ ਰੁਪਿੰਦਰ ਕੌਰ ਜਿਹੜੀ ਹੈ ਉਹ ਅਰੈਸਟ ਕੀਤੀ ਜਾਂਦੀ ਹੈ ਤੇ ਉਹਦੇ ਪੋਜੈਸ਼ਨ ਦੇ ਵਿੱਚੋਂ 4 ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ। ਉਹ ਉੱਤੇ ਇਹ ਜਿਹੜੀ ਹੈਗੀ ਹੈ ਰੁਪਿੰਦਰ ਕੌਰ, ਆਪਣੇ ਬੇਟੇ ਗਗਨਪ੍ਰੀਤ ਦੇ ਨਾਲ ਰਲ ਕੇ ਇਹ ਦੋਵੇਂ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ। ਇਹਨਾਂ ਦਾ ਜਿਹੜਾ ਘਰ ਹੈ ਤੇ ਪੈਲੀ ਹੈ, ਉਹ ਤਕਰੀਬਨ 100 ਮੀਟਰ ਦੂਰ ਤਾਰਾਂ ਤੋਂ ਹੈ, ਤਾਰ ਤੋਂ ਦੂਰ ਹੈ ਤੇ ਡਰੋਨ ਰਾਹੀਂ ਇਹ ਸਮਾਨ ਮੰਗਵਾਉਂਦੇ ਸੀਗੇ। ਇਹਨਾਂ ਦੀ ਜਿਹੜੀ ਹੈ 4 ਕਿੱਲੇ ਪੈਲੀ ਹੈ, ਦੋ ਲਾਈਨ ਤਾਰਾਂ ਤੋਂ ਪਾਰ ਹੈ, ਦੋ ਤਾਰ ਤੋਂ ਇਸ ਵਾਲੇ ਪਾਸੇ ਹੈ ਤੇ ਆਪਣੀ ਪੈਲੀ ਦੇ ਵਿੱਚ ਹੀ ਇਹ ਡਰੋਨ ਰਾਹੀਂ ਸਮਾਨ ਮੰਗਾ ਕੇ ਸਟਵਾਉਂਦੇ ਹੁੰਦੇ ਸੀਗੇ ਤੇ ਗਾਂਹ ਫਿਰ ਜਿਹੜਾ ਇਹ ਕੋਡ ਹੈ ਇਹ ਅੱਗੇ ਵੰਡਣ ਦਾ ਕੰਮ ਕਰਦੇ ਸੀਗੇ। ਇਹਨਾਂ ਦੇ ਕੋਲ ਕਮਾਈ ਦਾ ਹੋਰ ਕੋਈ ਜ਼ਰੀਆ ਨਹੀਂ ਹੈ। ਜਿਹੜਾ ਇਹ ਮੁੰਡਾ ਹੈ, ਜਿਹੜੀ ਇਹ ਲੇਡੀ ਫੜੀ ਹੈ, ਇਹਦਾ ਹਸਬੈਂਡ ਉਹ ਵੀ ਨਸ਼ੇ ਦਾ ਆਦੀ ਹੈ, ਨਸ਼ੇ ਕਰਦਾ ਹੈ ਤੇ ਇਹਨਾਂ ਉੱਤੇ ਜਿਹੜਾ ਘਰ ਬਾਰ ਇਹਨਾਂ ਨੇ ਚੰਗਾ ਬਣਾਇਆ ਹੋਇਆ ਹੈ। ਅੱਗੇ ਆਪਾਂ ਇਹਨਾਂ ਦੀ ਡਿਟੇਲ ਨਿਕਲਵਾ ਕੇ ਇਸ ਤੇ ਜਿਹੜੀ ਹੋਰ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਕਾਰਵਾਈ ਆਪਾਂ ਕਰਾਂਗੇ।
ਸਪਲਾਈ ਚੇਨ ਕੀ ਰਹੀ ਸਰ ਇਹਨਾਂ ਦੀ, ਕਿੱਥੇ ਦਿੰਦੇ ਸੀ, ਕੁਛ ਇਹਦੇ ਬਾਰੇ ਡਿਟੇਲ?
ਹਜੇ ਦੇਖੋ, ਰਿਕਵਰੀ ਹੋਈ ਹੈ ਥੋੜ੍ਹੀ ਦੇਰ ਪਹਿਲਾਂ ਤੇ ਜਿਹੜੇ ਤਫਤੀਸ਼ ਦਾ ਵਿਸ਼ਾ ਹੈ, ਜਿਹੜੇ ਇਹਦੇ ਫੋਰਵਰਡ ਐਂਡ ਬੈਕਵਰਡ ਲਿੰਕੇਜਸ ਜਿਹੜੇ ਸੀਗੇ, ਬੈਕਵਰਡ ਲਿੰਕੇਜਸ ਤਾਂ ਸਾਨੂੰ ਕਲੀਅਰ ਹੀ ਕਿ ਵੀ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਸਮਾਨ ਆਉਂਦਾ ਸੀਗਾ। ਅੱਗੇ ਗਾਂਹ ਇਹ ਕਿਹਨੂੰ ਕਿਹਨੂੰ ਸਪਲਾਈ ਕਰਦੇ ਸੀਗੇ, ਉਸ ਪੂਰੀ ਇੰਟਾਇਰ ਜਿਹੜੀ ਚੇਨ ਹੈ ਉਸ ਤੇ ਕੰਮ ਕਰਕੇ ਇਸ ਪੂਰੇ ਸਪਲਾਈ ਨੈਟਵਰਕ ਨੂੰ ਜਿਹੜਾ ਹੈ ਬਸਟ ਕੀਤਾ ਜਾਵੇਗਾ ਤੇ ਜਿਹੜੇ ਹੋਰ ਬਾਕੀ ਇਹਨਾਂ ਦੇ ਇਸ ਕੰਮ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਵੀ ਫੜ ਕੇ ਜਿਹੜਾ ਹੈ ਅੰਦਰ ਕੀਤਾ ਜਾਵੇਗਾ। ਇਹ ਡਰੋਨ ਰਾਹੀਂ ਸਮਾਨ ਦੇਖੋ ਮੰਗਾਈ ਜਾ ਰਹੇ ਸੀਗੇ ਤੇ ਹੁਣ ਇਹ ਤਾਂ ਆਪਾਂ ਤਫਤੀਸ਼ ਦੌਰਾਨ ਦੇਖਾਂਗੇ ਕਿ ਬਈ ਇਸ ਤੋਂ ਕਿੰਨੇ ਚਿਰ ਤੋਂ ਬਈ ਆਜ ਤੋਂ ਕਿੰਨੀ ਕਿੰਨੀ ਕਨਸਾਈਨਮੈਂਟ ਆਈ ਹੈ ਤੇ ਉਹ ਕਿਹਨੂੰ ਕਿਹਨੂੰ ਅੱਗੇ ਵੰਡੀ ਗਈ ਹੈ। ਉਹ ਸਾਰਾ ਦਾ ਸਾਰਾ ਤਫਤੀਸ਼ ਦੌਰਾਨ ਆਪਾਂ ਕਰਕੇ ਪੂਰੇ ਨੈਟਵਰਕ ਨੂੰ ਬਸਟ ਕਰਾਂਗੇ ਜੀ।